ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਿਰੰਜਨ ਸਿੰਘ ਨਾਮ ਹੈ ਮੇਰਾ।
ਪਿੰਡ?
ਪਿੰਡ ਸੇਖ ਤਲਵਾੜਾ।
ਜ਼ਿਲ੍ਹਾ ਜੀ?
ਜ਼ਿਲ੍ਹਾ ਲੁਧਿਆਣਾ।
ਹਾਂਜੀ ਬਾਪੂ ਜੀ, ਆ ਗਾਂ ਦੀ ਜਾਣਕਾਰੀ ਦਿਓ ਜੀ ਪਹਿਲੀ ਦੀ।
ਇਹ ਗਾਂ ਜੀ ਦੂਜੇ ਸੂਏ ਸੂਣੀ ਵਾਲੀ।
ਹਾਂਜੀ।
ਅਜੇ ਦੰਦਾਂ 'ਚ ਹੀ ਇਹ।
ਠੀਕ ਹੈ ਜੀ।
ਦਸ ਕਿਲੋ ਬੋਲਾ ਇਸ ਟਾਈਮ ਇਹਦੇ ਥੱਲੇ।
ਠੀਕ ਹੈ ਜੀ।
ਮਗਰ ਬੱਚਾ ਹੈ।
ਠੀਕ ਹੈ ਜੀ। ਤੇ ਰੇਟ ਬਾਪੂ ਜੀ ਦਾ?
ਰੇਟ ਇਹਦਾ ਫੋਨ ਤੇ ਕਰਾਂਗੇ, ਜਾਇਜ਼ ਹੀ ਰੇਟ ਹੋਏਗਾ।
ਠੀਕ ਹੈ ਜੀ। ਆ ਲਓ ਭਰਾ, ਬੱਸਾ ਜੀ ਦਾ। ਲਓ ਜੀ, ਲੇਵਾ ਚੈੱਕ ਕਰ ਸਕਦੇ ਹੋ। ਪੰਜ ਚਾਰ ਦਿਨ ਹੋਏ ਸੂਈ ਨੂੰ। ਵੱਧ ਜਾਣਕਾਰੀ ਵੱਡੀ ਵੀਡੀਓ 'ਚ ਚੈੱਕ ਕਰ ਸਕਦੇ ਹੋ ਭਰਾ, ਤੋਰਾ ਤਾਰਾ ਸਾਰਾ ਕੁਝ। ਹਾਂਜੀ ਬਾਈ, ਬਾਪੂ ਜੀ, ਜਰ- ਅਹ ਜਰਸੀ ਦੀ ਦੱਸੋ ਜੀ ਜਾਣਕਾਰੀ, ਕਿੰਨੇ ਦਿਨ ਹੋ ਗਏ ਸੂਈ ਨੂੰ?
ਜਰਸੀ ਜੀ ਦੂਜੇ ਸੂਏ ਆ, ਸੂਈ ਨੂੰ ਪੰਜ ਦਿਨ ਹੋ ਗਏ ਨੇ।
ਹਾਂਜੀ।
ਅੱਠ ਕਿਲੋ ਬੋਲਾ ਹੈ।
ਤੇ ਮਗਰ?
ਮਗਰ ਬੱਚਾ ਹੈ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ। ਬਾਕੀ ਵੱਡੀ ਵੀਡੀਓ ਬਣਾਈ ਵੀ ਹੈ ਜੀ। ਲੇਵਾ ਲੂਵਾ ਚੈੱਕ ਕਰ ਸਕਦੇ ਹੋ। ਬਾਪੂ ਜੀ ਨਾਲ ਜ਼ਰੂਰ ਕੰਟੈਕਟ ਕਰੋ। ਬਾਪੂ ਜੀ, ਰੇਟ ਕਿੰਨਾ ਕੀ ਕਿੰਨਾ ਜੀ ਇਹਦਾ?
ਰੇਟ ਫੋਨ ਤੇ ਹੀ ਕਰਾਂਗੇ ਜੀ।
ਠੀਕ ਹੈ।
ਜਾਇਜ਼ ਹੀ ਰੇਟ ਹੋਏਗਾ।
ਬਾਕੀ ਭਰਾ, ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਸ਼ੇਅਰ ਕਰੋ।